ਐਨ ਕੇ ਸ਼ਰਮਾ ਜਿੰਦਾਬਾਦ। ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਐਨ ਕੇ ਸ਼ਰਮਾ ਜਿੰਦਾਬਾਦ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਐਨ ਕੇ ਸ਼ਰਮਾ ਜਿੰਦਾਬਾਦ। ਐਨ ਕੇ ਸ਼ਰਮਾ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਮੋਢੇ ਦੇ ਨਾਲ ਮੋਢਾ ਜੋੜ ਕੇ ਖੜੀ ਹਾਂ ਤੇ ਮੈਂ ਹੁਣ ਇਹੀ ਆਸ ਕਰਦੀ ਹਾਂ ਕਿ ਜਿਸ ਤਰ੍ਹਾਂ ਸ਼ਰਮਾ ਜੀ ਨੇ ਆਪਣੇ ਇਲਾਕੇ 'ਚ, ਤੁਸੀਂ ਉੱਧਰ ਜਾ ਕੇ ਦੇਖ ਲਓ, ਸ਼ਰਮਾ ਜੀ ਤਾਂ ਇੱਕ ਇਹੋ ਜਿਹੇ ਇਨਸਾਨ ਹੈ ਜਿਹੜੇ ਪਹਿਲਾਂ ਆਪਣੀ ਫੈਮਿਲੀ ਨੂੰ ਬਾਅਦ 'ਚ ਸੋਚਦੇ ਹੈ, ਪਹਿਲਾਂ ਆਪਣੇ ਇਲਾਕੇ। ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਜੀ, ਜਿੱਥੇ ਵੀ ਜਾਂਦੇ ਆ ਲੋਕ ਬਹੁਤ ਪਿਆਰ ਨਾਲ ਅਟੈਂਡ ਕਰ ਰਹੇ ਹੈ ਤੇ ਕਹਿੰਦੇ ਹੈ ਕਿ ਅਸੀਂ ਤਾਂ ਸਾਰੀ ਸਰਕਾਰਾਂ ਦੇਖ ਚੁੱਕੇ ਹੈ ਤੇ ਜਿਹੜੀ ਆਪਣੀ ਇਹ ਸਭ ਤੋਂ ਵਧੀਆ ਅਕਾਲੀ ਸਰਕਾਰ ਤੀ, ਜਿਨ੍ਹਾਂ ਦੇ ਟਾਈਮ 'ਚ ਪਹਿਲਾਂ ਵਿਕਾਸ ਦੇ ਜਿਹੜੇ ਵਧੀਆ ਕੰਮ ਹੋਏ ਤੇ ਹੁਣ ਉਹ ਚਾਹ ਰਹੇ ਹੈ ਕਿ ਮੁੜ ਤੇ ਅਕਾਲੀ ਸਰਕਾਰ ਦੁਬਾਰੇ ਆਏ, ਜਿਹੜੇ ਰੁਕੇ ਹੋਏ ਕੰਮ ਹੈ ਉਹ ਦੁਬਾਰਾ ਰਫ਼ਤਾਰ ਨਾਲ ਸ਼ੁਰੂ ਕਰ ਸਕਣ। ਇੱਕ ਤਾਂ ਔਰਤਾਂ ਦੀ ਜਿਹੜੀ ਸਿਕਿਉਰਿਟੀ, ਮਤਲਬ ਔਰਤਾਂ ਨੂੰ ਸੁਰੱਖਿਅਤ ਰਹਿਣ ਵਾਸਤੇ ਆਪਣੇ ਜੋ ਉਹਨਾਂ ਦੀ ਉਹ ਹੈ, ਇੱਕ ਐਜੂਕੇਸ਼ਨ ਦੀ ਜਿਹੜੀ ਹੈਗੀ ਹੈ ਔਰਤਾਂ ਦੀ, ਉਹ ਆਪਾਂ ਇਸ ਟਾਈਮ ਵੀ ਆਪਣੇ ਪਿੰਡਾਂ 'ਚ ਚਲੇ ਜਾਓ, ਥੋੜ੍ਹਾ ਕਮੀ ਘਾਟ ਹੀ ਹੈ ਇਸ ਚੀਜ਼ ਦੀ ਵੀ ਐਜੂਕੇਸ਼ਨ ਬਾਰੇ ਥੋੜ੍ਹਾ ਅਵੇਅਰ ਕਰਨੇ ਦੀ ਜ਼ਰੂਰਤ ਹੈ। ਤੋ ਅਸੀਂ ਇੱਕ ਬੇਰੁਜ਼ਗਾਰੀ ਹੈ ਬਹੁਤ, ਇੱਕ ਆਪਣੇ ਯੂਥ 'ਚ ਨਸ਼ੇ ਦਾ ਬਹੁਤ ਜ਼ਿਆਦਾ ਹੋ ਰਿਹਾ ਹੈ, ਜਿਸ ਕਰਕੇ ਆਪਾਂ ਇਸ ਤਰ੍ਹਾਂ ਕੇ ਰੁਜ਼ਗਾਰ ਪੈਦਾ ਕरें ਕਿ ਜਿਸ ਤੇ ਯੂਥ ਜਿਹੜਾ ਹੈ ਆਪਣਾ ਉਹ ਰੁਜ਼ਗਾਰ ਕੀ ਤਰਫ ਪ੍ਰਭਾਵਿਤ ਹੋ ਕੇ ਉੱਧਰ ਲੱਗੇ, ਨਾ ਕਿ ਨਸ਼ੇ ਕੀ ਤਰਫ ਜਾਏ। ਹਾਂਜੀ, ਉਹ ਤਾਂ ਮਿਲਣਾ ਹੀ ਹੈ। ਉਹ ਪਰਮਾਤਮਾ ਨੇ ਸ਼ਾਇਦ ਪਹਿਲਾਂ ਹੀ ਸੋਚ ਸਮਝ ਕੇ ਹੀ ਆਪਾਂ ਨੂੰ ਪਹਿਲੇ ਨੰਬਰ ਤੇ ਹੀ ਰੱਖਿਆ ਹੋਊਗਾ, ਇਸ ਕਰਕੇ ਹੀ ਪਹਿਲਾ ਨੰਬਰ ਹੀ ਮਿਲਿਆ ਹੈ। ਉਹ ਰਹਿਣਾ ਵੀ ਸ਼ਰਮਾ ਜੀ ਨੇ ਪਹਿਲੇ ਨੰਬਰ ਤੇ ਹੀ ਹੈ। ਜਿਸ ਤਰ੍ਹਾਂ ਕਿ ਲੋਕਾਂ ਦਾ ਇਤਨਾ ਭਰਵਾਂ ਹੁੰਗਾਰਾ ਮਿਲ ਰਿਹਾ, ਪਿਆਰ ਮਿਲ ਰਿਹਾ, ਜਿੱਥੇ ਵੀ ਜਾ ਰਹੇ ਹੈ ਲੋਕ ਬਹੁਤ ਉਤਸ਼ਾਹ ਨਾਲ ਮਿਲ ਰਹੇ ਹੈ ਤੇ ਕਹਿ ਰਹੇ ਹੈ ਜੀ ਆਪਾਂ ਨੇ ਤਾਂ ਸ਼ਰਮਾ ਜੀ ਨੂੰ ਲੈ ਕੇ ਆਉਣਾ, ਜਿਹੜੇ ਉਹਨਾਂ ਨੇ ਕੰਮ ਕਰੇ ਆ ਆਪਣੇ ਇਲਾਕੇ 'ਚ, ਤੇ ਉਹਨਾਂ ਨੇ ਉੱਧਰ ਵੀ ਇਸ ਤਰ੍ਹਾਂ ਹੀ ਆਪਣੇ ਇਲਾਕੇ ਦਾ ਵਿਕਾਸ ਕਰਾਉਣਾ ਹੈ ਸਾਰੀ ਜਗ੍ਹਾ ਤੇ। ਹਾਂਜੀ, ਹਾਂਜੀ, ਉਹਨਾਂ ਨੇ ਜਿਸ ਤਰ੍ਹਾਂ ਸ਼ਰਮਾ ਜੀ ਨੇ ਆਪਣੇ ਇੱਧਰ ਇਲਾਕੇ 'ਚ ਸੈਲਫ ਹੈਲਪ ਗਰੁੱਪ ਸ਼ੁਰੂ ਕਰੇ ਹੋਏ ਹੈ, ਤੇ ਆਪਣਾ ਇਹੀ ਕੋਸ਼ਿਸ਼ ਰਹੇਗੀ ਕਿ ਜਿਸ ਤਰ੍ਹਾਂ ਆਪਣਾ ਔਰਤਾਂ ਆਪਣੇ ਘਰ 'ਚ ਛੋਟੇ ਛੋਟੇ ਕੰਮ, ਜਿਸ ਤਰ੍ਹਾਂ ਸਿਲਾਈ, ਕਢਾਈ, ਪਾਪੜ ਬਣਾਉਣਾ, ਜਿਹੜੇ ਇਹ ਛੋਟੇ ਛੋਟੇ ਕੰਮ ਹੁੰਦੇ ਆ ਆਪਣੇ ਡੇਲੀ ਰੂਟੀਨ ਦੇ, ਇਹ ਇਸ ਤਰ੍ਹਾਂ ਆਪਣੇ ਛੋਟੇ ਛੋਟੇ ਰੁਜ਼ਗਾਰ ਸ਼ੁਰੂ ਕरें, ਜਿਸ ਤਰ੍ਹਾਂ ਉਹਨਾਂ ਦੀ ਘਰ ਬੈਠੇ ਹੀ ਇਨਕਮ ਹੋ ਸਕੇ ਤੇ ਆਪਣੇ ਪਰਿਵਾਰ ਦਾ ਅੱਛੀ ਤਰ੍ਹਾਂ ਪਾਲਣ ਪੋਸ਼ਣ ਕਰ ਸਕੇ ਉਹ।
ਹਾਂਜੀ, ਉਹ ਪਿੱਛੇ ਦੇਖੋ, ਕਾਂਗਰਸ ਨੇ ਪਹਿਲਾਂ ਝੂਠੀ ਗੁਟਕੇ ਸਹੁੰ ਦੀ ਸਹੁੰ ਖਾ ਕੇ ਗੁਟਕਾ ਸਾਹਿਬ ਦੀ ਤੇ ਆਪਣੀ ਝੂਠੇ ਲਾਰੇ ਲਾ ਕੇ ਗਵਰਨਮੈਂਟ ਬਣਾ ਲਈ ਤੀ, ਉਸ ਟਾਈਮ ਨਹੀਂ ਕੁਝ ਵੀ ਹੋਇਆ। ਤੇ ਹੁਣ ਦੇਖ ਲਓ, ਇਹ ਜਿਹੜੀ ਆਪ ਸਰਕਾਰ ਆਈ ਹੈ, ਇਹਨਾਂ ਨੇ ਤਾਂ ਬਿਲਕੁਲ ਹੀ ਝਾੜੂ ਮਾਰ ਦਿਆ ਸਾਰੇ ਕੰਮਾਂ ਤੇ ਹੀ। ਤੇ ਉਹਨਾਂ ਨੇ ਬਹੁਤ ਵਾਅਦੇ ਕਰੇ ਤੇ ਆਪਾਂ ਰੁਜ਼ਗਾਰ ਦੇਵਾਂਗੇ, ਆਪਾਂ ਨਸ਼ੇ ਦੂਰ ਕਰ ਦੇਂਗੇ, ਪਰ ਹੋਇਆ ਕੁਝ ਵੀ ਨਹੀਂ। ਉਹ ਆਪਣੇ ਪੰਜਾਬ ਨੂੰ ਬਹੁਤ ਜ਼ਿਆਦਾ ਪਿੱਛੇ ਧਕੇਲ ਰਹੇ ਹੈ, ਜਿਹੜੀ ਉਹਨਾਂ ਦੀ ਹਾਲਾਤ ਬਣੇ ਹੋਏ ਆ ਇਸ ਟਾਈਮ ਪੰਜਾਬ ਦੇ। ਹਾਂਜੀ, ਉਹ ਕਹਿੰਦੇ ਆ ਕਿ ਆਪਾਂ ਨੇ ਦੇਖ ਲਈਏ ਸਾਰੇ, ਕਾਂਗਰਸ ਸਰਕਾਰ ਵੀ ਦੇਖ ਲਈ, ਆਪ ਵਾਲੇ ਵੀ ਦੇਖ ਲਈਏ, ਤੇ ਹੁਣ ਜਿਹੜੇ ਉਹ ਫਿਰ ਮੁੜ ਤੇ ਅਕਾਲੀ ਸਰਕਾਰ ਨੂੰ ਚਾਹੁੰਦੇ ਆ ਕਿ ਉਹ ਆਏ ਤੇ ਆਪਣੇ ਜਿਹੜੇ ਉਹਨਾਂ ਦੇ ਟਾਈਮ 'ਚ ਵਿਕਾਸ ਕਾਰਜ ਹੋਏ ਤੇ ਉਹਨਾਂ ਨੂੰ ਸੁਚਾਰੂ ਰੂਪ ਨਾਲ ਜਾਰੀ ਕਰਨ।